ਸਤਿ ਸ੍ਰੀ ਅਕਾਲ ਜੀ।
ਹੁਣ ਦੱਸੋ ਕਿਵੇਂ?
ਅਹ ਠੀਕ ਹੈ ਜੀ, ਅਹ ਗੱਲਬਾਤ ਕਰ ਲਿਆ ਜੀ। ਇੱਕ ਮਿੰਟ ਜੀ, ਤੁਸੀਂ ਦੇਖੋ ਧੱਕਾ ਨਾ ਕਰੋ।
ਗੱਲਬਾਤ ਕਰ ਲੈ ਫਿਰ, ਆ ਜਾ। ਨਹੀਂ, ਇੱਕ ਮਿੰਟ,
ਦੇਖੋ ਇੱਕ ਮਿੰਟ, ਤੁਹਾਡੇ ਪ- ਪ- ਗੱਲ ਕਰੀ ਆ ਤੇ ਨਹੀਂ ਫਿਰ ਤੁਸੀਂ ਤਾਂ ਨਹੀਂ, ਤੁਸੀਂ ਇਹ ਦੇਖੋ ਐਮਐਲਏ ਨਾ, ਤੁਸੀਂ ਸਮਝ ਨਾ ਗੱਲ।
ਗੱਲ ਕਰ ਯਾਰ, ਧੱਕਾ ਕੀ ਕਰਿਆ? ਮੈਂ ਗੱਲ ਕਰ ਲਓ ਜਾਈ ਕਰੋ ਸ਼ਾਮੇ। ਸ਼ਾਮੇ ਹੋ ਜਾ, ਮੈਂ ਨਹੀਂ ਕਿਹਾ ਸ਼ਾਮੇ ਹੋ ਜਾ ਯਾਰ।
ਚਲੋ।
ਬੇਟਾ, ਤੁਸੀਂ ਵੀ ਸਾਡੇ ਤੋਂ
ਨਹੀਂ ਨਹੀਂ, ਕੋਈ ਗੱਲ ਨਹੀਂ, ਆਜੋ ਆਜੋ। ਉਹ ਸਾਨੂੰ ਐਸੇ ਸਕੂਲ ਦੇ ਡਿਸਟਰਬ ਨਾ ਹੋਵੇ।
ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ, ਅਸੀਂ ਕੀ ਮਤਲਬ ਕਰਦੇ ਹਾਂ ਯਾਰ, ਬਾਹਰ ਦੀ ਗੱਲ ਹੈ। ਅਸੀਂ ਕੋਈ ਉਹ ਗੱਲ ਕਰਦੇ ਹਾਂ ਕੋਈ?
ਮੈਂ ਸਰ ਤੁਹਾਨੂੰ ਇਹ ਕਿਹਾ ਵੀ ਸਕੂਲ ਦਾ ਡਿਸਟਰਬ ਨਾ ਹੋਵੇ, ਤੁਸੀਂ ਜ਼ਿਆਦਾ ਕਰਦੇ ਹੋ।
ਅਸੀਂ ਕੀ ਕਰਿਆ? ਮੈਂ ਕਿਹਾ ਕਹਾ
ਮੈਂ ਤੁਹਾਨੂੰ ਐ ਕਹਿੰਦਾ ਵੀ ਉਹ ਤਾਂ ਪ੍ਰੋਬਲਮ ਆ ਸਕੂਲ ਦੀ, ਉਹ ਕਹਿੰਦੇ ਵੀ ਬਾਹਰ ਹੱਥੇ ਆਪਾਂ ਬਾਹਰ ਕਰ ਲਈਏ, ਉੱਥੇ ਗੱਲਬਾਤ ਕਰ ਲੈ ਵੀ ਅੰਦਰ ਪ੍ਰੋਬਲਮ ਨਾ ਆ ਜੇ।
ਮੈਂ ਤਾਂ ਜਾਣੀ ਸ਼ਾਮੇ ਹੋ ਜਾ।
ਨਹੀਂ, ਚਲੋ।
ਨਹੀਂ, ਕੋਈ ਨਾ ਪੁੱਤ, ਫਿਰ ਅੰਦਰ ਵੀ ਆ।
ਨਹੀਂ ਕਿਹਾ ਜੀ।
ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਆਪਾਂ ਦੱਸੋ, ਕੋਈ ਗੱਲ ਨਹੀਂ, ਚਲੋ। ਇੱਕ ਤਾਂ ਸਰ ਇਹ ਆ ਵੀ ਤੁਸੀਂ ਸਾਡੇ ਹਲਕੇ ਦੇ ਐਮਐਲਏ ਤੇ ਐਮਐਲਏ ਲੋਕਾਂ ਦਾ ਮਾਈ ਬਾਪ ਹੁੰਦਾ।
ਹੂੰ। ਹਾਂਜੀ ਹਾਂਜੀ।
ਠੀਕ ਹੈ ਨਾ? ਤਿੰਨ ਸਾਲਾਂ ਦੇ ਵਿੱਚ ਤੁਸੀਂ ਅੱਜ ਪੂਰਾ ਭੁੱਚੋ ਖੁਰਦ ਦਾ ਮੂੰਹ ਦੇਖਿਆ ਤੇ ਉਹ ਵੀ ਸਿਰਫ ਆਹ ਦੋ ਕਮਰਿਆਂ ਦਾ। ਠੀਕ ਹੈ, ਉਦਘਾਟਨ ਤੁਸੀਂ ਇਹਦਾ ਆਇਓ ਕਰਨਾ ਚੰਗੀ ਗੱਲ ਆ, ਤੁਸੀਂ ਆਪਦਾ ਕਰਦੇ ਹੋ, ਤੁਹਾਡੀ ਪਾਰਟੀ ਦਾ ਹੱਕ ਮੰਨਦਾ ਐਮਐਲਏ ਦਾ।